ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਕਾਫੀ ਦਿਨਾਂ ਤੋਂ ਸੋਚ ਰਹੇ ਸੀ ਕਿ ਬਈ ਵੀਡੀਓ ਬਣਾਈਏ, ਅਸੀਂ ਬਾਹਰ ਦੇਖ ਰਹੇ ਸੀ ਕੀ ਹੋ ਰਿਹਾ। ਤੇ ਫਿਲਹਾਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਤੁਹਾਡੇ ਛੋਟੇ ਵੀਰ ਕੈਨੇਡਾ 'ਚ ਆ ਤੇ ਆਪਣੇ ਇੰਡੀਆ ਦਾ ਮਾਹੌਲ ਬਈ ਕਈ ਜਗ੍ਹਾ ਤੇ ਦੇਖਿਆ ਕਿ ਡਰੋਨ ਡਿੱਗ ਰਹੇ ਨੇਗੇ, ਜੋ ਕਿ ਖਾਲੀ ਡਿੱਗ ਰਹੇ ਨੇਗੇ, ਜਿਨ੍ਹਾਂ ਵਿੱਚ ਐਡਾ ਕੋਈ ਬਲਾਸਟ ਨਹੀਂ ਹੁੰਦਾ, ਛੋਟੀਆਂ ਮੋਟੀਆਂ ਅੱਗਾਂ ਲੱਗ ਰਹੀਆਂ ਨੇਗੀਆਂ। ਆਪਣੇ ਪੰਜਾਬ ਦੇ ਵਿੱਚ ਜੋ ਨੁਕਸਾਨ ਹੋਇਆ ਬਈ, ਆਪਣੇ ਰਾਤ ਹੀ ਕੱਲ੍ਹ ਹੀ ਕਹਿੰਦੇ ਨੇ ਕਿ ਘਰ ਦੇ ਵਿੱਚ ਡਿੱਗਿਆ ਸੀਗਾ ਕੋਈ ਡਰੋਨ ਸੀਗਾ, ਜਿਹਦੇ ਕਾਰਨ ਬਈ ਘਰ ਦੇ ਤਿੰਨ ਜੀ ਜ਼ਖਮੀ ਹੋ ਗਏ ਨੇਗੇ। ਸ਼ਰਲੇ ਲਾ ਲਓ ਵੀ ਉਹਨਾਂ ਦੇ ਟੁਕੜੇ ਉਹਨਾਂ ਦੇ ਸਰੀਰ ਦੇ ਵਿੱਚ ਵੱਜੇ ਜਦੋਂ ਛੋਟਾ ਬਲਾਸਟ ਹੋਇਆ, ਤੇ ਕੁਝ ਪਸ਼ੂ ਵੀ ਕਹਿੰਦੇ ਨੇ ਉਹਨਾਂ ਦੇ ਬਿਮਾਰ ਹੋ ਵੀ ਲਾ ਲਓ ਵੀ ਜ਼ਖਮੀ ਹੋ ਗਏ ਨੇ। ਤੇ ਵਿਚਾਰਿਆਂ ਦੀ ਗੱਡੀ ਸੀਗੀ ਸਵਿਫਟ, ਉਹ ਵੀ ਮੱਚ ਗਈ ਬਈ, ਬੜੀ ਦੁੱਖ ਭਰ ਗੱਲ ਆ। ਤੇ ਜਿੱਥੇ ਤੱਕ ਬਈ ਚਲੋ ਆਪਣੇ ਪੰਜਾਬ ਦੇ ਵਿੱਚ ਬਚਤ ਆ, ਹਾਲੇ ਘੱਟ ਨੁਕਸਾਨ ਹੋਇਆ। ਤੇ ਸਾਡੇ ਮਾਨਸਾ ਡਿਸਟ੍ਰਿਕਟ ਦੇ ਵਿੱਚ ਸਾਡੇ ਬੋਹਾ ਲਵੇ ਪਿੰਡ ਵੀ ਡਿੱਗਿਆ ਇੱਕ। ਵੀਡੀਆ ਨੇ ਬਾਈਆਂ ਨੇ, ਸਾਡੇ ਆਂਢੀ ਗੁਆਂਢੀ ਪਿੰਡ ਵਾਲਿਆਂ ਨੇ ਵੀਡੀਓ ਪਾ ਰੱਖੀਆਂ ਸੀਗੀਆਂ WhatsApp ਤੇ, ਉਹ ਗਏ ਹੋਣਗੇ ਦੇਖਣ। ਚਲੋ ਦੇਖਣ ਤਾਂ ਕਿਹੜਾ ਆਪਣੇ ਵਰਗੇ ਹੁਣ ਦੇਖਣ, ਜਿਹਦਾ ਨੁਕਸਾਨ ਹੁੰਦਾ ਬਾਈ ਉਹਨੂੰ ਪਤਾ ਹੁੰਦਾ ਕੀ ਕੀ ਗੱਲ ਹੁੰਦੀ ਹੈ। ਹੁਣ ਜਿੱਦਾਂ ਲਾ ਲਓ ਸਰਹੱਦੀ ਏਰੀਆ ਆ ਗਏ, ਚਾਹੇ ਉਹ ਰਾਜਸਥਾਨ ਦਾ ਆ ਗਿਆ, ਚਾਹੇ ਉਹ ਪੰਜਾਬ ਦਾ ਆ ਗਿਆ, ਤੇ ਦਿੱਕਤ ਇਹ ਆ ਬਈ ਜਿਹੜੇ ਲਵੇ ਨੇ ਨਾ ਉਹਨਾਂ ਨੂੰ ਪਤਾ ਵੀ ਜੰਗ ਦਾ ਮਤਲਬ ਕੀ ਹੁੰਦਾ। ਤੇ ਜਿੱਥੇ ਤੱਕ ਆਸ ਸੀਗੀ, ਥੋੜ੍ਹਾ ਚਿਰ ਪਹਿਲਾਂ ਕਹਿੰਦੇ ਵੀ ਟਰੰਪ ਨੇ ਇੱਥੋਂ ਵੀ ਟਵੀਟ ਕੀਤਾ ਸੀ, ਕੁਛ ਉਹਦੇ ਥੱਲੇ ਮੰਤਰੀਆਂ ਨੇ, ਕਿ ਭਾਈ ਸਾਡੀ ਗੱਲ ਚੱਲ ਰਹੀ ਸੀ ਪਾਕਿਸਤਾਨ ਤੇ ਇੰਡੀਆ ਨਾਲ ਦੋ ਦਿਨਾਂ ਤੋਂ, ਤੇ ਅਸੀਂ ਉਹਨਾਂ ਦੇ ਵਿੱਚ ਸਮਝੌਤਾ ਕਰਾਇਆ, ਗੱਲਬਾਤ ਤੇ ਰਾਜੀ ਹੋ ਗਏ ਨੇ, ਤੇ ਹੁਣ ਜਿੱਦਾਂ ਵੀ ਲਾ ਲਓ ਵੀ ਫਾਇਰ ਵਗੈਰਾ ਜਾਂ ਡਰੋਨ ਵਗੈਰਾ ਹਮਲੇ ਨਹੀਂ ਹੋਣਗੇ। ਚਲੋ ਬੜੀ ਚੰਗੀ ਖਬਰ ਸੀ ਬਈ। ਫਿਰ ਇੰਡੀਆ ਦੀ ਗੌਰਮੈਂਟ ਨੇ ਵੀ ਇਹੀ ਟਵੀਟ ਕੀਤਾ ਕਿ ਬੈਠ ਕੇ ਬਾਤਚੀਤ ਹੋਊਗੀ ਟੇਬਲ ਤੇ, ਕੁਝ ਸਮਝੌਤੇ ਹੋਣਗੇ। ਪਰ ਚੰਗੀ ਗੱਲ ਸੀ ਇਹ ਵੀ ਜਿਹਦੇ ਵਿੱਚ ਇਹ ਵਧੀਆ ਫੈਸਲਾ ਲੈਤਾ ਗਿਆ ਵੀ ਇੱਕ ਜੰਗ ਤੋਂ ਹਟਵੀਂ ਬਾਤਚੀਤ ਹੋਊ ਗੱਲ ਤੇ, ਕਿਉਂ ਜੰਗ ਦਾ ਨੁਕਸਾਨ ਬਹੁਤ ਵੱਡਾ ਹੁੰਦਾ ਬਈ। ਇਹ ਉਹ ਏਰੀਆ ਨੂੰ ਪਤਾ ਹੁੰਦਾ ਜਿਹੜੇ ਏਰੀਏ ਲਵੇ ਹੁੰਦੇ ਨੇ। ਹੁਣ ਜੰਮੂ ਚ ਲਾ ਲਓ, ਜੰਮੂ ਚ ਕਹਿੰਦੇ ਵੀ ਸੋਲਾਂ ਤੋਂ ਵੱਧ ਤਾਂ ਡੈਥ ਹੋ ਚੁੱਕੀ ਆ ਆਮ ਨਾਗਰਿਕਾਂ ਦੀ, ਤੇ ਬਹੁਤ ਸਾਰੇ ਜ਼ਖਮੀ ਹੋ ਗਏ, ਤੇ ਬਹੁਤ ਸਾਰੇ ਬਾਈਆਂ ਦੇ ਘਰ ਟੁੱਟ ਗਏ ਨੇ। ਹੁਣ ਜਿਨ੍ਹਾਂ ਦੇ ਵਿੱਚ ਬਾਈ ਗੋਲੇ ਆ ਕੇ ਡਿੱਗਦੇ ਨੇਗੇ, ਘਰ ਕਿੱਥੋਂ ਛੱਡਦੇ ਨੇ, ਸਾਰਾ ਕੁਝ ਭੰਨ ਦਿੰਦੇ ਨੇ। ਤੇ ਜਿਹੜੇ ਜੰਮੂ ਵਾਲੇ ਸਰਹੱਦੀ ਏਰੀਏ ਪਿੰਡ ਸੀਗੇ, ਤੇ ਬਹੁਤ ਸਾਰੀਆਂ ਗੱਡੀਆਂ ਦਾ ਨੁਕਸਾਨ ਹੋਇਆ। ਤੇ ਇਹਦਾ ਚਲੋ ਆਮ ਲੋਕਾਂ ਦਾ ਨੁਕਸਾਨ ਆ, ਕਿਉਂਕਿ ਆਮ ਬਈ ਹੁਣ ਘਰ ਬਣਾਉਣਾ ਕਿਹੜਾ ਸੌਖਾ, ਕਿਸੇ ਬੰਦੇ ਲਵੇ ਇੱਕੋ ਹੀ ਘਰ ਹੁੰਦਾ ਯਾਰ। ਤੇ ਬਹੁਤ ਸਾਰੇ ਵੀਰ ਨੇ ਸਾਨੂੰ ਇੱਥੇ ਵੀ ਮਿਲੇ ਕੈਨੇਡਾ ਦੇ ਵਿੱਚ, ਤੇ ਕਹਿੰਦੇ ਜੀ ਐਂ ਕਰ ਦਾਂਗੇ, ਐਂ ਕਰ ਦੋਗੇ, ਐਂ ਕਰ ਦਾਂਗੇ। ਤੇ ਗੁਜਰਾਤੀ ਵੀਰ ਸੀਗਾ, ਕਹਿੰਦਾ ਐਂ ਕਰ ਦਾਂਗੇ, ਪਾਕਿਸਤਾਨ ਨੂੰ ਐਂ ਕਰ ਦਾਂਗੇ।
ਤੇ ਮੈਂ ਉਹਨੂੰ ਇੱਕ ਹੀ ਗੱਲ ਪੁੱਛੀ, ਮੈਂ ਕਿਹਾ ਵੀ ਤੂੰ ਵਾਪਸ ਇੰਡੀਆ ਨਾ? ਨਹੀਂ ਭਾਈ, ਹਮ तो यहाँ ਪੀ ਆਰ ਹੋ ਗਿਆ, ਅਬ ਕਹਾਂ ਵਾਪਸ ਜਾਏਂਗੇ। ਮੈਂ ਕਿਹਾ ਫਿਰ ਤੇਰਾ ਤਾਂ ਇਹ ਮੁਲਕ ਹੋ ਗਿਆ, ਉਹ ਮੁਲਕ ਥੋੜ੍ਹੀ ਹੈ ਤੇਰਾ। ਤੂੰ ਕੀ ਕਰਿਆ ਇੰਡੀਆ ਲਈ? ਖੜ ਜਾਏਗਾ ਬਾਰਡਰ 'ਤੇ ਜਾ ਕੇ? ਉਰੇ ਗੱਲਾਂ ਮਾਰਨੀਆਂ ਸੌਖੀਆਂ ਨੇ, ਗੱਲਾਂ 'ਚ ਬਾਈ ਜੀ, ਗੱਲਾਂ 'ਚ ਤਾਂ ਦੇਸ਼ ਨੂੰ ਹੀ ਐਂ ਕਹਿ ਦੇਣਗੇ ਬਸ ਵੀ ਦੋ ਬੰਦੇ ਹੀ ਢਾਹ ਦੇਣਗੇ ਜਾ ਕੇ ਉੱਥੇ ਬਾਰਡਰ 'ਤੇ, ਦੂਜਿਆਂ ਦੀ ਤਾਂ ਲੋੜ ਨਹੀਂ। ਫੇਸਬੁੱਕਾਂ 'ਤੇ ਕਮੈਂਟ ਕਰਨਗੇ, ਟਵਿੱਟਰਾਂ 'ਤੇ ਕਮੈਂਟ ਕਰਨਗੇ ਵੀ ਐਂ ਕਰ ਦਾਂਗੇ, ਐਂ ਕਰ ਦਾਂਗੇ। ਜੇ ਇਹਨਾਂ ਨੂੰ ਕਹਦੇ ਇੱਕ ਦਿਨ ਬਾਈ ਫ੍ਰੀ ਰਹਿ ਲਓ ਤੁਸੀਂ ਇੰਡੀਆ ਵਾਸਤੇ, ਇੱਕ ਦਿਨ ਕੰਮ ਨਹੀਂ ਛੱਡਦੇ ਬਾਈ। ਉਹ ਜਿਹੜੇ ਬੰਦੇ ਘੰਟਾ ਕੰਮ ਨਹੀਂ ਛੱਡ ਸਕਦੇ ਬਾਈ, ਉਹ ਕੀ ਕਰ ਲੈਣਗੇ? ਗੱਲਾਂ ਵਾਲੇ ਬਹੁਤ ਮਿਲ ਜਾਣਗੇ ਬਾਈ। ਜਿਹੜੇ ਇਹ ਤਾਂ ਅੱਗੇ ਵੀਰ ਆਪਣੇ ਫੌਜੀ ਬਾਈ ਹੋਰੀ ਲੱਗੇ ਹੁੰਦੇ ਆ ਨਾ, ਸਭ ਤੋਂ ਜ਼ਿਆਦਾ ਤੁਹਾਨੂੰ ਪਤਾ ਹੀ ਹੈ ਕਿਹੜੀਆਂ ਸਟੇਟਾਂ ਨੇ, ਪੰਜਾਬ ਹਰਿਆਣੇ ਸਭ ਤੋਂ ਵੱਧ ਨੇਗੇ, ਬਿਹਾਰ ਦੇ ਲਾ ਲਓ, ਇਹ ਤਿੰਨ ਕੁ ਸਟੇਟਾਂ ਨੇ ਜਿਹਦੇ ਸਭ ਤੋਂ ਨੰਬਰ ਵਨ 'ਤੇ ਨੇਗੇ। ਸਭ ਤੋਂ ਨੰਬਰ ਵਨ ਤਾਂ ਪੰਜਾਬ ਹਰਿਆਣਾ ਹੀ ਆ। ਜਦੋਂ ਇਹਨਾਂ ਦੇ ਮੁੰਡੇ ਸ਼ਹੀਦ ਹੁੰਦੇ ਆ ਨਾ ਬਾਈ ਫੌਜੀ, ਉਹ ਘਰਦਿਆਂ ਨੂੰ ਪਤਾ ਹੁੰਦਾ ਵੀ ਘਰਦਿਆਂ 'ਤੇ ਕੀ ਬੀਤੀ। ਇਕੱਲਾ ਮੁੰਡਾ ਹੁੰਦਾ, ਦੇਸ਼ ਦੀ ਸੇਵਾ ਵਾਸਤੇ ਗਿਆ ਹੁੰਦਾ, ਉੱਥੇ ਸ਼ਹੀਦ ਹੋ ਜੇ, ਉਹ ਘਰਦਿਆਂ ਨੂੰ ਪਤਾ ਹੁੰਦਾ ਵੀ ਕੀ ਹੁੰਦਾ ਜੰਗ। ਤੇ ਵੀਰੋ, ਇਹ ਗੱਲਾਂ YouTube 'ਤੇ ਜਾਂ ਫੇਸਬੁੱਕਾਂ 'ਤੇ ਬਹਿ ਕੇ ਬਹੁਤ ਸੌਖੀਆਂ ਨੇ ਮਾਰਨੀਆਂ ਜਾਂ ਘਰੇ ਬਹਿ ਕੇ। ਕਿਉਂ ਇੱਥੇ ਤਾਂ ਮੈਂ ਮੈਂ ਉਹਨੂੰ ਸਮਝਾਇਆ ਵੀ ਮੈਂ ਕਿਹਾ ਬਈ ਜੇ ਇੰਨੀ ਦਮ ਆ ਤਾਂ ਇੰਡੀਆ ਚਲੋ। ਤੇ ਫਿਰ ਕਹਿੰਦੇ ਜੀ ਐਂ ਐਂ ਕਰ ਦਾਂਗੇ, ਐਂ ਕਰ ਦਾਂਗੇ। ਤੇ ਮੈਂ ਕਈ ਮੁੰਡਿਆਂ ਨੂੰ ਕਿਹਾ, ਮੈਂ ਕਿਹਾ ਜਿੱਥੇ ਤੱਕ ਅਸੀਂ ਦੇਖ ਸੁਣੀਆਂ ਨੇ ਨਿਊਜ਼ਾਂ, ਉਹ ਕਹਿੰਦੇ ਨੇ ਪਾਕਿਸਤਾਨ ਵਾਲੇ, ਪਾਕਿਸਤਾਨ ਦੇ ਕੁਛ ਬਲੌਗਰ ਕਹਿੰਦੇ ਨੇ, ਕਹਿੰਦੇ ਕਹਿੰਦੇ ਪਾਕਿਸਤਾਨ ਦੀ ਡੀ ਡੀ ਪੀ ਦਾ thirty three percent thirty three percent foreign ਤੋਂ ਟਰਾਂ ਮੁੰਡਿਆਂ ਨੇ ਭੇਜਤਾ ਆਪਦੇ ਦੇਸ਼ ਨੂੰ। ਜਿਹੜੇ ਪਾਕਿਸਤਾਨੀ ਨੇ ਉਹਨਾਂ ਨੇ ਆਪਦੇ ਪਾਕਿਸਤਾਨ ਦੇ ਵਿੱਚ ਭੇਜ ਪੈਸਾ ਭੇਜਿਆ ਫੌਜ ਨੂੰ। ਕਹਿੰਦੇ ਤੁਸੀਂ ਫੌਜ ਨੂੰ ਕਹਿੰਦੇ ਵੀ ਹੌਸਲਾ ਦਿੰਦੇ ਆ, ਇੰਨਾ ਪੈਸਾ ਭੇਜਿਆ ਤੁਸੀਂ ਸੋਚ ਨਹੀਂ ਸਕਦੇ। ਤੇ ਬਈ ਆਪਣੇ ਇੰਡੀਆ ਵਾਲਿਆਂ ਨੇ ਕੀ ਭੇਜਿਆ? ਫੇਸਬੁੱਕ 'ਤੇ ਕਮੈਂਟ ਭੇਜੇ ਨੇ, ਐਂ ਕਰ ਦਾਂਗੇ, ਉਹ ਕਰ ਦਾਂਗੇ। ਯਾਰ ਕਿਸੇ ਨੇ ਦਸ ਡਾਲਰ ਨਹੀਂ ਭੇਜੇ ਹੈਗੇ ਤੇ ਗੱਲਾਂ ਕਰਨਗੇ ਵੱਡੀਆਂ, ਅਸੀਂ ਆਏ ਹਾਂ, ਅਸੀਂ ਆਹ ਦੇ। ਯਾਰ ਮੈਂ ਤਾਂ ਬਈ ਆਪਾਂ ਇਹ ਨਹੀਂ ਕਹਿੰਦੇ ਵੀ ਚਲੋ ਦੇਖੋ ਪਾਕਿਸਤਾਨ ਵਾਲੇ ਆ, ਉਹ ਬਹੁਤ ਗਲਤ ਕੀਤਾ ਉਹਨਾਂ ਨੇ, ਸਾਡਾ ਫੌਜ ਦਾ ਹੱਕ ਬਣਦਾ ਕਿ ਜਿਹੜਾ ਕੁਛ ਉਹਨਾਂ ਨੇ ਕੀਤਾ ਉਹਦਾ ਬਦਲਾ ਲੈਣ ਦਾ ਹੱਕ ਵੀ ਸੀਗਾ, ਲੈਤਾ ਵੀ ਆ ਜੱਜ ਕੇ। ਪਰ ਵੀਰੋ ਇਹ ਵੀ ਆ ਸਪੋਰਟ ਦੇ ਵਿੱਚ ਯਾਰ ਉਹਨਾਂ ਦਾ ਬੜਾ ਇੱਕ ਆਗਾ। ਉਹਨਾਂ ਨੇ ਤੇਤੀ ਪਰਸੈਂਟ ਕਹਿੰਦੇ ਡੀ ਡੀ ਪੀ ਦਾ ਪਾਕਿਸਤਾਨ ਨੂੰ, ਜਿਹੜੇ ਫੋਰਨ 'ਚ ਰਹਿੰਦੇ ਨੇਗੇ ਬਾਹਰਲੇ ਦੇਸ਼ਾਂ 'ਚ, ਉਹਨਾਂ ਨੇ ਆਪਦੇ ਦੇਸ਼ ਨੂੰ ਟਰਾਂਸਫਰ ਕੀਤਾ ਗਾ, ਜਿੰਨਾ ਫੰਡ ਬਹੁਤ ਟਰਾਂਸਫਰ ਕੀਤਾ। ਤੇ ਇਹ ਰਿਪੋਰਟ ਵੀ ਕਹਿੰਦੀ ਹੈ ਕਿ ਆਹ ਕੁਛ ਦਿਨਾਂ ਦੇ ਅੰਦਰ ਫੋਰਨ ਦੇ ਬਾਹਰੋਂ ਪੈਸਾ ਆ ਪਾਕਿਸਤਾਨ ਨੂੰ ਬਹੁਤ ਗਿਆ। ਤੇ ਆਪਣੇ ਇੰਡੀਆ ਦੇ ਲੋਕਾਂ ਨੇ ਕਿੰਨਾ ਕੁ ਕੀ ਟਰਾਂਸਫਰ ਕੀਤਾ? ਕੁਛ ਨਹੀਂ। ਇੱਕ ਇੱਕ ਬਈ ਉਰੇ ਕੋਈ ਨਹੀਂ, ਬਸ ਜਦੋਂ ਮਿਲ ਗਿਆ ਗਾਲਾਂ ਦੇ ਦੇਣਗੇ ਚਾਰ, ਐਂ ਕਰ ਦਾਂਗੇ, ਉਹ ਕਰ ਦਾਂਗੇ, ਫੇਸਬੁੱਕ 'ਤੇ ਕਮੈਂਟ ਕਰ ਦਾਂਗੇ। ਉਹ ਯਾਰ ਤੁਸੀਂ ਜਾ ਕੇ ਤਾਂ ਦੇਖੋ, ਤੁਸੀਂ ਡਰਦੇ ਹੁਣ ਪੰਜਾਬ 'ਚ ਨਹੀਂ ਜਾਣੇ ਹੈਗੇ ਵੀ ਪਤਾ ਨਹੀਂ ਕਦੋਂ ਹਮਲਾ ਹੋ ਜੇ, ਗੱਲਾਂ ਉਰੇ ਬੈਠੇ ਕਰੀ ਜਾਂਦੇ ਹੋ। ਇਹ ਵੀਰੋ ਜੰਗ ਦੇ ਏਰੀਏ ਜਿਹੜੇ ਲਵੇ ਪਿੰਡ ਨੇਗੇ, ਪਠਾਨਕੋਟ ਹੋ ਗਿਆ, ਹੋਰ ਹੋ ਗਿਆ, ਬਠਿੰਡਾ ਹੋ ਗਿਆ, ਚਲੋ ਬਠਿੰਡਾ ਦੂਰ ਆ, ਅੰਮ੍ਰਿਤਸਰੀ ਸਰਹੱਦੀ ਏਰੀਏ ਹੋ ਗਏ, ਲਵੇ ਲਵੇ ਜਿੰਨੇ ਵੀ ਬੀਕਾਨੇਰ, ਇਹ ਉਹਨਾਂ ਨੂੰ ਪਤਾ ਬਈ ਉੱਥੇ ਕਿੰਨਾ ਜੰਮੂ ਵਾਲਾ ਏਰੀਆ ਹੋ ਗਿਆ। ਲੋਕਾਂ ਨੂੰ ਲੋਕਾਂ ਦੀਆਂ ਬਈ ਪਸ਼ੂ ਨੇ, ਪਸ਼ੂ ਮਰ ਜੇ ਆਪਣੇ ਤੋਂ ਪਸ਼ੂ ਨਹੀਂ ਬਣਦਾ ਆਮ ਪਿੰਡ ਵਾਲਿਆਂ ਤੋਂ, ਲੱਖ ਦਾ ਹੋ ਗਿਆ ਅੱਜ ਕੱਲ੍ਹ ਡੰਗਰ, ਮੈਸ ਵਗੈਰਾ।
ਤੇ ਬਾਈ ਜੀ ਘਰ ਢਹਿ ਗਿਆ, ਘਰ ਕਿਵੇਂ ਬਣੂ? ਉਹ ਕਿਸੇ ਵਿਚਾਰੇ ਦੀ ਗੱਡੀ ਫੁੱਕ ਗਈ ਸਾਰੀ, ਖਬਰਾਂ ਕਿਵੇਂ ਗੱਡੀ ਲੈਤੀ ਹੁੰਦੀ ਆ ਯਾਰ ਜੋੜ ਝੋੜ ਕੇ ਪੈਸੇ। ਤੇ ਗੱਲਾਂ ਕਰਨੀਆਂ ਉਰੇ ਵੱਡੀਆਂ, ਤੇ ਫਿਰ ਕਹਿਣਗੇ ਜੀ ਅਸੀਂ ਐਂ ਕਰ ਦਾਂਗੇ, ਸਾਡੇ ਤਾਂ ਆਹ ਮੰਨ ਦਿੱਤਾ। ਬਾਈ ਜੀ ਜੇ ਤੁਹਾਡੇ 'ਚ ਦਮ ਆ ਤਾਂ ਫੰਡ ਭੇਜੋ ਇੰਡੀਆ ਨੂੰ, ਅੱਜ ਇੰਡੀਆ ਨੂੰ ਲੋੜ ਆ, ਪਾਓ ਇੰਡੀਆ ਦੇ ਗੌਰਮੈਂਟ ਦੇ ਖਾਤੇ 'ਚ ਫੰਡ ਵੀ ਆ ਭਾਈ ਅਸੀਂ ਮਿਲਟਰੀ ਵਾਸਤੇ ਪਾ ਰਹੇ ਇੰਨਾ ਫੰਡ, ਸਾਡੇ ਦੇਸ਼ ਦੀ ਕਰੋ। ਗੱਲਾਂ ਵਾਲੀਆਂ ਯਾਰ, ਦੇਸ਼ ਛੱਡ ਕੇ ਫਿਰ ਕਹਿਣਗੇ ਜੀ ਉਹ ਸਾਡੇ ਦੇਸ਼ ਭਾਵਨਾ। ਜੇ ਤੁਹਾਡੇ 'ਚ ਦੇਸ਼ ਭਾਵਨਾ ਤਾਂ ਭਾਈ ਦੇਸ਼ ਦੇ ਸਿਟੀਜ਼ਨ ਕਿਉਂ ਛੱਡੀ? ਦੇਸ਼ ਦੀ ਸਿਟੀਜ਼ਨ ਛੱਡ ਕੇ ਬਾਹਰਲੇ ਦੇਸ਼ ਦੀ ਸਿਟੀਜ਼ਨ ਲੈ ਲਈ। ਜਦੋਂ ਵੀਰ ਜੀ ਤੁਸੀਂ ਦੇਸ਼ ਦੀ ਸਿਟੀਜ਼ਨ ਛੱਡਤੀ ਤਾਂ ਤੁਸੀਂ ਉਹ ਦੇਸ਼ ਦੇ ਨਹੀਂ ਰਹੇ, ਤੁਸੀਂ ਜਿਹੜੇ ਦੇਸ਼ ਦੀ ਸਿਟੀਜ਼ਨ ਲੈਤੀ ਆ ਉਹ ਦੇਸ਼ ਦੇ ਹੋ ਗਏ, ਤਾਂ ਤੁਹਾਡਾ ਉੱਥੇ ਹੱਕ ਹੀ ਗੱਲ ਹੀ ਖਤਮ ਹੋ ਗਿਆ, ਹੱਕ ਹੀ ਖਤਮ ਕਰ ਲਿਆ ਤੁਸੀਂ ਤਾਂ ਆਪਦਾ। ਤੇ ਫਿਰ ਕਹਿਣਗੇ ਜੀ ਆਪਦੇ ਪੈਰਾਂ ਤੇ ਆਪ ਕੁਹਾੜੀ। ਜੇ ਕਿਸੇ ਨੂੰ ਕਹਦੇ ਵਾਪਸ ਜਾਣਾ, ਨਹੀਂ ਜੀ ਹੁਣ ਤਾਂ ਨਹੀਂ ਵਾਪਸ ਜਾਈਦਾ। ਕੀ ਗੱਲ ਬਾਈ, ਉੱਥੇ ਰੋਟੀ ਨਹੀਂ ਪੱਕਦੀ? ਮੰਨਿਆ ਸਾਥੋਂ ਗਲਤ ਫੈਸਲਾ ਲੈਤਾ ਗਿਆ, ਪਰ ਅਸੀਂ ਆਪਦੇ ਦੇਸ਼ ਵਾਪਸ ਤਾਂ ਜਾਵਾਂਗੇ। ਤੇ ਇਹੀ ਗੱਲ ਕਾਫੀ ਦਿਨ ਹੋ ਗਏ ਉਰੇ ਸਰਕਾਰ ਬਦਲੀ ਆ ਬਾਈ ਜੀ। ਇੱਕ ਬੁੜਾ ਪੁੱਛਦਾ ਮੈਨੂੰ, ਕਹਿੰਦਾ ਪੁੱਤ ਹੁਣ ਤਾਂ ਫਿਰ ਰਹੇਗਾ ਤੂੰ, ਪੀ ਆਰ ਹੋ ਜਾਏਗਾ, ਹੁਣ ਤਾਂ ਸਰਕਾਰ ਉਹਨਾਂ ਦੀ ਹੈਗੀ। ਮੈਂ ਉਹਨੂੰ ਆਖਿਆ ਬਾਬਾ ਜੀ, ਮੈਂ ਕਿਹਾ ਜੇ ਮੈਨੂੰ ਇੱਥੇ ਘਰ ਵੀ ਦੇ ਦੇਣ ਨਾ ਵੀ ਘਰ ਲੈ ਕੇ ਦਿੰਦੇ ਆ ਰਹਿ ਜਾ, ਮੈਂ ਕਿਹਾ ਮੈਂ ਤਾਂ ਵੀ ਨਹੀਂ ਰਹਿੰਦਾ। ਮੈਂ ਕਿਹਾ ਇੰਡੀਆ ਨਾਲੋਂ ਸੌਖੀ ਰੋਟੀ ਕਿਤੇ ਨਹੀਂ ਹੈਗੀ, ਖਾਸ ਕਰਕੇ ਸਾਡੇ ਪੰਜਾਬ ਹਰਿਆਣੇ ਨਾਲ। ਮੈਂ ਕਿਹਾ ਉੱਥੇ ਵਿਹਲੇ ਬੈਠੇ ਨੂੰ ਵੀ ਛੇ ਮਹੀਨਿਆਂ ਦਾ ਆਟਾ ਘਰੇ ਹੁੰਦਾ, ਇੰਨੀ ਸੌਖੀ ਜ਼ਿੰਦਗੀ ਆ। ਕੋਈ ਗੱਲ ਨਹੀਂ, ਮੈਂ ਕਿਹਾ ਨਹੀਂ ਲਵਾਂਗੇ ਐਪਲ ਫੋਨ, ਸਾਡੇ ਕੋਲੇ ਵੀਵੋ ਵਾਲਿਆਂ ਤੇ ਸਾਰ ਲਾਂਗੇ, ਜਿਹੀ ਜੀ ਸਾਡੇ ਘਰੇ ਗੱਡੀ ਆ, ਮੋਟਰਸਾਈਕਲ ਆ, ਉਹਦੇ ਨਾਲ ਸਾਰ ਲਾਂਗੇ, ਸਕੂਟਰੀ ਸਾਈਕਲ ਨਾਲ, ਤੇ ਇੱਥੇ ਕਿਹੜਾ ਕੋਈ ਬਾਹਲਾ ਵੱਡਾ। ਤਾਂ ਵੀਰ ਉਹ ਕਹਿਣ ਦੀਆਂ ਗੱਲਾਂ ਹੋਰ ਨੇ। ਹੁਣ ਦੂਜੀ ਗੱਲ ਇਹ ਸੀਗੀ ਤੇ ਖੁਸ਼ੀ ਸਾਨੂੰ ਥੋੜ੍ਹੀ ਸਾਨੂੰ ਥੋੜ੍ਹੀ ਜਦੋਂ ਅਸੀਂ ਬਈ ਸ਼ਾਮ ਸੁਬਾਹ ਉੱਠ ਕੇ ਸ਼ਾਮ ਵਾਲੀਆਂ ਆਪਣੀ ਇੰਡੀਆ ਦੀਆਂ ਨਿਊਜ਼ ਸੁਣੀ, ਟਵੀਟ ਦੇਖੇ ਇੱਥੋਂ ਅਮਰੀਕਾ ਦੇ ਲਾ ਲਓ, ਆਪਣੇ ਇੰਡੀਆ ਦੇ ਪ੍ਰਧਾਨ ਮੰਤਰੀ ਦੇ, ਵਿਦੇਸ਼ ਮੰਤਰੀ ਦੇ ਦੇਖੇ ਟਵੀਟ, ਤਾਂ ਉਹਨਾਂ ਦੇ ਵਿੱਚ ਬਾਈ ਜੀ ਲਿਖਿਆ ਸੀ ਵੀ ਚਲੋ ਬਹਿ ਕੇ ਗੱਲਬਾਤ ਹੋਊਗੀ, ਹੁਣ ਫਾਇਰਿੰਗ ਰੁਕ ਜੂਗੀ, ਜੋ ਵੀ ਡਰੋਨ ਵਗੈਰਾ ਹਮਲੇ ਹੋ ਰਹੇ ਨੇਗੇ। ਪਰ ਦਿੱਕਤ ਇਹ ਆਈ ਬਾਈ, ਜਦੋਂ ਹੁਣ ਅਸੀਂ ਦੇਖ ਰਹੇ ਹਾਂ, ਉਹ ਕਹਿੰਦੇ ਹੁਣ ਇਸ ਟਾਈਮ ਲਾਈਵ ਚੱਲ ਰਹੇ ਨੇ ਕਈ ਜਗ੍ਹਾ ਦੇ ਪ੍ਰੋਗਰਾਮ, ਕਹਿੰਦੇ ਪਰ ਸਾਨੂੰ ਤਾਂ ਐਂ ਸੀ ਵੀ ਡਰੋਨ ਹਮਲੇ ਹਟ ਜਾਣਗੇ, ਪਰ ਉਹ ਤਾਂ ਕਹਿੰਦੇ ਉਹ ਆਗਾ ਡਰੋਨ ਹਮਲੇ ਕਰ ਰਹੇ ਨੇ। ਉਹ ਨਹੀਂ ਕਹਿੰਦੇ ਹੁੰਦੇ ਜਿੱਦਾਂ ਪਹਿਲਾਂ ਇਹਨਾਂ ਨੇ ਧੋਖੇਬਾਜ਼ੀ ਕੀਤੀ, ਪਿੱਛੇ ਪਿੱਛੇ ਸਮਝੌਤਾ ਕਰ ਲਿਆ, ਉੱਧਰੋਂ ਅਗਲੀ ਸਾਈਡ ਵਾਰ ਕਰਦੇ ਰਹੇ। ਤਾਂ ਕਰਕੇ ਮੇਰੇ ਹਿਸਾਬ ਨਾਲ ਬਈ ਯਕੀਨ ਤਾਂ ਹੈ ਨਹੀਂ ਪਾਕਿਸਤਾਨ ਵਾਲਿਆਂ ਦਾ, ਕਿਉਂਕਿ ਇੱਕ ਪਾਸੇ ਰਜਾਬੰਦੀ ਤੇ ਇੱਕ ਪਾਸੇ ਹਮਲੇ ਕਰਦੇ ਜਾਣ। ਤੇ ਬਾਕੀ ਆਪਣੀ ਮਿਲਟਰੀ ਵੀ ਡਟ ਕੇ ਖੜ੍ਹੀ ਆ, ਲੋਕ ਵੀ ਖੜ੍ਹਨ ਡਟ ਕੇ, ਜਿਹੜੇ ਇੰਡੀਆ ਨੇ ਖੜ੍ਹੀ ਨੇਗੇ ਹੁਣ। ਤੇ ਬਾਈ ਜੀ ਆਹ ਜਿਹੜੇ ਬਾਈ ਆਪਣੇ ਫੇਸਬੁੱਕ ਵਾਲੇ ਨੇ ਜਾਂ ਇੰਸਟਾਗ੍ਰਾਮ ਵਾਲੇ ਹੋ ਗਏ ਜਾਂ ਯੂਟਿਊਬ ਵਾਲੇ, ਐਵੇਂ ਬਾਈ ਵੀਡੀਓ ਬਣਾ ਚੜਾ ਕੇ ਨਾ ਦਿਖਾਇਆ ਕਰੋ, ਐਂ ਕਰ ਦਾਂਗੇ ਉਹ ਕਰ ਦਾਂਗੇ। ਜੇ ਬਾਈ ਇੰਨਾ ਦਮ ਹੁੰਦਾ ਤਾਂ ਜਾਇਆ ਕਰੋ ਅੱਗੇ।
ਕਿਉਂ ਕੋਈ ਵੀ ਨਿਊਜ਼ ਵਾਲੇ ਨੇ ਯਾਰ, ਜਿੰਨੀ ਵੀਡੀਓ ਹੁੰਦੀ ਆ ਉਨੀ ਕਿਹਾ ਕਰੋ। ਲੋਕਾਂ ਦਾ ਕਿੰਨਾ ਨੁਕਸਾਨ ਹੁੰਦਾ, ਤੁਸੀਂ ਭਰ ਦੋਗੇ ਜਾ ਕੇ? ਲੋਕਾਂ ਦੇ ਕਿਸੇ ਦੇ ਬੱਚੇ ਮਰ ਗਏ, ਕਿਸੇ ਦੇ ਮਾਵਾਂ ਦੇ ਪੁੱਤ ਮਰ ਗਏ, ਕਿਸੇ ਦੇ ਘਰ ਵਾਲੇ ਮਰ ਗਏ, ਸੁਹਾਗਣਾਂ ਦੇ ਸੁਹਾਗ ਉੱਜੜ ਗਏ। ਉਹ ਦੱਸੋ ਯਾਰ, ਤੁਸੀਂ ਆਪਦਾ ਚੈਨਲ ਚਲਾਉਣ ਦੇ ਮਾਰੇ ਬਾਈ ਜੀ ਇੰਨਾ ਕੁਝ ਕਹਿੰਦੇ ਹੋ, ਤਾਂ ਇਹ ਵਧੀਆ ਗੱਲ ਜੀ ਨਹੀਂ ਹੈਗੀ, ਸੰਦੇਸ਼ ਵਧੀਆ ਨਹੀਂ ਬਾਈ। ਤਾਂ ਖਾਸ ਕਰਕੇ ਜਿਹੜੇ ਫੇਸਬੁੱਕਾਂ 'ਤੇ ਬਈ ਆ ਜਾਂ WhatsApp 'ਤੇ ਮੈਂ ਦੇਖਦਾ ਹੁੰਦਾ ਵੀਡੀਓ ਪਾ ਲਈ, ਐਂ ਕਰਤਾ ਐਂ ਕਰਤਾ, ਯਾਰ ਇੱਦਾਂ ਥੋੜ੍ਹੀ ਆ। ਉੱਥੇ ਦੇਖੋ ਕਿੰਨੇ ਮੁੰਡੇ ਸ਼ਹੀਦ ਹੁੰਦੇ ਹੋ ਗਏ ਵਿਚਾਰੇ, ਕਿੰਨਿਆਂ ਦਾ ਘਰ ਰੁਲ ਗਏ, ਕਿੰਨਿਆਂ ਦੇ ਘਰ ਖਰਾਬ ਹੋ ਗਏ। ਤਾਂ ਬਾਈ ਜੀ ਸੰਦੇਸ਼ਾ ਇਹ, ਜਿਹੜੇ ਬਾਹਰ ਬੈਠੇ ਨੇ, ਮੈਂ ਕਹਿੰਦਾ ਉਹਨਾਂ ਨੂੰ ਅੱਜ ਇੰਡੀਆ ਨੂੰ ਵੀ ਫੰਡ ਪਾਉਣਾ ਚਾਹੀਦਾ, ਦਿਖਾਉਣਾ ਚਾਹੀਦਾ ਕਿ ਭਾਈ ਅਸੀਂ ਵੀ ਦੇਸ਼ ਪੱਖੀ ਹਾਂ, ਅਸੀਂ ਵੀ ਫੰਡ ਪਾਕਿਸਤਾਨ ਦੇ ਕਿਹੜਾ ਉਹ ਆ, ਸਾਡੇ ਤਾਂ ਲੋਕ ਉਦੋਂ ਵੀ ਬਾਹਰ ਗਏ ਹੋਏ ਨੇ। ਜੇ ਥੋੜ੍ਹੇ ਥੋੜ੍ਹੇ ਪਾਉਣ ਤਾਂ ਪੂਰੇ ਪਾਕਿਸਤਾਨ ਦੇ ਜੀ ਡੀ ਪੀ ਜਿੰਨੇ ਪੈਸੇ ਪਾ ਦੇਣਗੇ ਇੰਡੀਆ ਵਾਲੇ। ਤਾਂ ਵੀਰੋ ਮੈਂ ਤਾਂ ਇਹੀ ਕਹਿਣਾ ਵੀ ਅੱਜ ਦੇ ਟਾਈਮ 'ਚ ਵੈਸੇ ਭਾਰਤ ਨੂੰ ਲੋੜ ਨਹੀਂ ਹੈਗੀ, ਸਾਡਾ ਦੇਸ਼ ਬਹੁਤ ਪੈਸੇ 'ਚ ਵੀ ਅੱਗੇ ਆ ਅਤੇ ਟੈਕਨੋਲੋਜੀ 'ਚ ਵੀ ਅੱਗੇ ਆ, ਪਰ ਅੱਜ ਹੱਕ ਬਣਦਾ ਵੀ ਭਾਈ ਆਪਾਂ ਉਹ ਦੇਸ਼ ਦੇ ਹਾਂ, ਆਪਾਂ ਉਹ ਦੇਸ਼ 'ਚ ਪੈਸੇ ਪਾਓ, ਟ੍ਰਾਂਸਫਰ ਕਰੋ ਗੌਰਮੈਂਟ ਨੂੰ, ਵੀ ਕਹੋ ਵੀ ਭਾਈ ਜਿੰਨਾ ਸਾਥੋਂ ਹੋ ਸਕਿਆ, ਜਿੰਨੇ ਕੁ ਜੋਗੇ ਅਸੀਂ ਵੀ ਕਰਾਂਗੇ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਤਾਂ ਕਿੱਥੇ ਹੌਸਲਾ ਵੱਧਦਾ ਅਤੇ ਬਾਕੀ ਲੋਕ ਵੀ ਕਹਿਣਗੇ ਹਾਂ ਭਾਈ ਸਾਡੇ ਬਾਹਰੋਂ ਬਾਹਰ ਲੋਕ ਬੈਠੇ ਨੇ ਤਾਂ ਇੱਕ ਮਦਦ ਕਰਦੇ ਨੇ। ਉਹ ਯਾਰ ਇਕੱਲੇ ਫੇਸਬੁੱਕ 'ਤੇ ਟਵੀਟ ਕਰਕੇ ਜਾਂ ਇੰਸਟਾਗ੍ਰਾਮ 'ਤੇ ਟਿਕਟੋਕ 'ਤੇ ਵੀਡੀਓ ਪਾ ਕੇ ਥੋੜ੍ਹੀ ਨਾ ਦੇਸ਼ ਪੱਖੀ ਹੁੰਦਾ। ਤੁਸੀਂ ਫੰਡ ਪਾਓ, ਪਤਾ ਲੱਗੇ ਦੇਸ਼ ਨੂੰ ਵੀ ਸਾਡੇ ਬੰਦੇ ਬਾਹਰ ਬੈਠੇ ਨੇ। ਜਾਂ ਫਿਰ ਐਂ ਸੋਚ ਲਓ ਬਾਈ ਤੁਸੀਂ ਸਿਰਫ ਬੋਲਣ ਵਾਲੇ ਹੋ, ਫੰਡ ਪਾਉਣ ਵਾਲੇ ਕੋਈ ਵੀ ਨਹੀਂ ਹੈਗਾ। ਤੁਸੀਂ ਤਾਂ ਇੱਕ ਉਹ ਹੋਵੋਗੇ ਬਾਈ ਆਪਦੇ ਦੇਸ਼ 'ਚੋਂ ਹਿੱਸਾ ਕਟਾਇਆ ਏ, ਗੱਲਾਂ ਕਰਨ ਵਾਲੇ ਹੋ, ਆਪਦੇ ਦੇਸ਼ ਪੱਖੀ ਤੁਹਾਡਾ ਕੋਈ ਉਹ ਨਹੀਂ ਹੈਗਾ, ਕੋਈ ਵੀ ਲਾ ਲਓ ਵੀ ਤੁਸੀਂ ਕੁਛ ਨਹੀਂ ਕਰ ਸਕਦੇ। ਠੀਕ ਆ ਬਾਈ ਜੀ, ਇਹੀ ਕਹਿਣਾ ਸੀ ਬਾਈ, ਅਤੇ ਦਿਲ ਦੇ ਵਿੱਚ ਗੱਲ ਸੀ ਆਪਾਂ ਕਹਿਤੀ। ਕਈ ਵੀਰਾਂ ਨੂੰ ਗੁੱਸਾ ਲੱਗੇ ਤਾਂ ਤੁਹਾਡੀ ਮਰਜ਼ੀ ਆ, ਪਰ ਵਧੀਆ ਲੱਗੇ ਤਾਂ ਬਾਈ ਕਮੈਂਟ ਜ਼ਰੂਰ ਕਰਿਓ। ਧੰਨਵਾਦ।